ਕਿਸਾਨ ਵੀਰੋ, ਸਵਾਗਤ ਹੈ ਪਹਿਲਾਂ ਤਾਂ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਅੱਜ ਵੀ ਆਪਾਂ ਲੈ ਕੇ ਆਏ ਹਾਂ ਸਬਜ਼ੀ ਦੇ ਤਾਜ਼ੇ ਰੇਟ। ਤਰੀਕ ਹੈ ਜਿਹੜੀ ਅੱਜ ਛੱਬੀ ਮਾਰਚ ਤੇ ਦੋ ਹਜ਼ਾਰ ਪੱਚੀ ਹੋ ਚੁੱਕੀ ਹੈ। ਮੋਗਾ ਮੰਡੀ ਤੇ ਆਪਾਂ ਤੁਹਾਨੂੰ ਰੇਟ ਦੱਸਾਂਗੇ। ਤੇ ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਜੀ ਆਪਣੇ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਜਿਹੜਾ ਆਈਕਨ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ।
ਪਿਆਜ਼ ਜਿਹੜਾ ਸੀਕਰ ਵਾਲਾ ਉਹ ਪੰਦਰਾਂ ਸੋਲਾਂ ਦੇ ਆਸ-ਪਾਸ ਤੇ ਨਾਸਕ ਵਾਲਾ ਵੀਹ ਤੋਂ ਪੱਚੀ ਰੁਪਏ ਦੇ ਵਿੱਚ ਵਿੱਚ ਕੁਆਲਿਟੀ ਅਕੋਰਡਿੰਗ। ਤੇ ਲਸਣ ਉੱਥੇ ਗਏ ਅੱਸੀ ਸੌ ਦੇ ਆਸੇ-ਪਾਸੇ। ਤੇ ਹਰੀ ਮਿਰਚ ਪਚਵੰਜਾ ਤੋਂ ਲੈ ਕੇ ਤੇ ਚਾਲੀ ਰੁਪਏ ਤੋਂ ਲੈ ਕੇ ਪਚਵੰਜਾ ਸੱਠ ਰੁਪਏ ਤੱਕ ਵੈਗੀ ਕੁਆਲਿਟੀ, ਤਿੰਨ ਚਾਰ ਕੁਆਲਿਟੀਆਂ ਆਉਂਦੀਆਂ। ਤੇ ਜਿਹੜੀ ਟਿੰਡੀ ਬਾਹਰਲੀ ਆ ਉਹਦਾ ਵਿਕੀ ਅੱਠ ਤੋਂ ਦਸ ਰੁਪਏ ਕਿਲੋ। ਆ ਚੂਚੂ ਬੈ ਚੂਚੂ ਪੰਦਰਾਂ ਤੋਂ ਵੀਹ ਰੁਪਏ ਦੇ ਦਰਮਿਆਨ ਵਿਕਿਆ ਵੀਰੇ। ਤੇ ਸ਼ਿਮਲਾ ਮਿਰਚ ਪੱਚੀ ਰੁਪਏ ਦੇ ਆਸੇ-ਪਾਸੇ, ਪੱਚੀ ਤੋਂ ਅਠਾਈ ਤੀਹ ਬਸ ਜੇਬ ਜੀ ਕੁਆਲਿਟੀ ਆ। ਤੇ ਟਮਾਟਰ ਦਸ ਤੋਂ ਬਾਰਾਂ ਦੇ ਵਿੱਚ ਵਿੱਚ ਬਸ।
ਦਸ ਰੁਪਏ ਕਿਲੋ।
ਤੇ ਖੀਰਾ ਜਿਹੜਾ ਕਾਲਾ ਵਾ ਦਸ ਤੋਂ ਬਾਰਾਂ ਰੁਪਏ ਦੇ ਆਸੇ-ਪਾਸੇ ਵਾ, ਜੇਬ ਜੀ ਕੁਆਲਿਟੀ ਉਹ ਜਿਹਾ ਰੇਟ ਆ। ਹਰਾ ਪਿਆਜ਼ ਅੱਜ ਜਿਹੜਾ ਚੰਗਾ ਉਹ ਤਾਂ ਦਸ ਕੁ ਰੁਪਏ ਦੇ ਅਕੋਰਡਿੰਗ ਵਿਕ ਗਿਆ। ਤੇ ਟਿੰਡੀ ਜਿਹੜੀ ਲੋਕਲ ਆ ਅੱਠ ਰੁਪਏ। ਟਿੰਡੀ ਜਿਹੜੀ ਲੋਕਲ ਆ ਉਹ ਜਿਹੜੀ ਬਹੁਤ ਜ਼ਿਆਦਾ ਚੰਗੀ ਆ ਉਹ ਤਾਂ ਵੀ ਬਾਈ ਰੁਪਏ ਤੱਕ ਵਿਕ ਗਈ ਆ। ਜਿਹੜੀ ਥੋੜੀ ਹਲਕੀ ਆ, ਮੰਨ ਲਓ ਕਿ ਦਾਗ ਵਾਲੀ ਆ, ਰੰਗ ਘੱਟ ਆ, ਉਹ ਪੰਦਰਾਂ ਰੁਪਏ ਤੋਂ ਲੈ ਕੇ ਵੀਹ ਰੁਪਏ ਦੇ ਵਿੱਚ ਵਿੱਚ। ਧਨੀਆ ਪੰਦਰਾਂ ਕੁ ਰੁਪਏ ਦੇ ਆਸੇ-ਪਾਸੇ। ਹਰਾ ਮਟਰ ਜਿਹੜਾ ਬਹੁਤ ਜ਼ਿਆਦਾ ਟੌਪ ਸੀਗਾ, ਟੌਪ ਕੁਆਲਿਟੀ ਪੈਂਤੀ ਰੁਪਏ ਤੱਕ ਵਿਕ ਗਿਆ। ਜਿਹੜਾ ਮੰਨ ਲਾ ਸੁੱਕਾ ਦਾਣਾ ਹੈ ਨਹੀਂਗਾ, ਜਿਹਦੇ 'ਚ ਸੁੱਕਾ ਦਾਣਾ ਥੋੜ੍ਹਾ ਸੀਗਾ ਜਾਇਜ਼, ਉਹ ਵਿਕਿਆ ਪੱਚੀ ਕੁ ਰੁਪਏ। ਹਰਾ ਮਟਰ ਠੀਕ ਸੀਗਾ। ਤੇ ਸੁੱਕਾ ਤਾਂ ਉਹ ਮੰਨ ਲਾ ਪੰਦਰਾਂ ਕੁ ਰੁਪਏ ਕਿਲੋ ਦੇ ਆਸ-ਪਾਸ ਆ ਜਿਹੜਾ ਬਾਹਲਾ ਸੁੱਕਾ ਵਾ। ਬੰਦ ਗੋਭੀ ਉਹੀ ਢਾਈ ਤਿੰਨ ਰੁਪਏ ਕਿਲੋ। ਤੇ ਬੈਂਗਣ ਪੰਦਰਾਂ ਕੁ ਰੁਪਏ ਦੇ, ਗਾਜਰ ਅੱਠ ਤੋਂ ਦਸ ਕੁ ਰੁਪਏ ਦੇ ਵਿੱਚ ਵਿੱਚ ਵਿਕੀ ਆ ਜੇਬ ਜੀ ਚੰਗੀ ਮਾੜੀ। ਤੇ ਗੋਭੀ ਵੀ ਤਿੰਨ ਕੁ ਰੁਪਏ ਦੇ ਆਸ-ਪਾਸ ਹੀ ਆ। ਗੋਭੀ ਦਾ ਬਾਜ਼ਾਰ ਨਹੀਂ ਉੱਠਦਾ ਲੱਗਦਾ। ਗੋਭੀ ਚੰਗੀ ਤਿੰਨ ਕੁ ਰੁਪਏ ਦੇ ਆਸੇ-ਪਾਸੇ।
ਆਲੂ ਕਦੋਂ ਵੀ
ਆਲੂ ਜਿਹੜਾ ਡਾਇਮੰਡ ਆ,
ਆੜ੍ਹਤੀਏ ਬੈਠੇ ਆ ਵਿਹਲੇ।
ਆੜ੍ਹਤ ਕੇ ਬੈਠੇ ਸਾਡੇ ਉਸਤਾਦ ਜੀ ਚੀਮਾ ਸਾਹਿਬ।
ਸਿੰਘ ਜੀ, ਇਹ ਡਾਇਮੰਡ ਵਿਕਿਆ ਯਾਰ ਗੋਰੇ ਚਾਰ ਸੌ ਰੁਪਏ।
ਡਾਇਮੰਡ ਬਹੁਤ ਵਧੀਆ ਚਾਰ ਸੌ ਰੁਪਏ ਵਿਕਿਆ, ਰੰਗਦਾਰ ਮਾਲ ਚੰਗਾ।
ਲੋਕਰ ਵਿਕਿਆ ਤਿੰਨ ਸੌ ਪੰਜਾਹ ਰੁਪਏ ਤੋਂ ਚਾਰ ਸੌ ਰੁਪਏ ਵਿੱਚ।
ਲੋਕਰ ਸਾਢੇ ਤਿੰਨ ਸੌ ਤੋਂ ਚਾਰ ਸੌ ਦੇ ਵਿੱਚ ਵਿੱਚ ਵਿਕ ਗਿਆ।
ਡਾਇਮੰਡ ਚਾਰ ਸੌ ਰੁਪਏ।
ਡਾਇਮੰਡ ਹੋਈ ਚਾਰ ਸੌ।
ਪੁਖਰਾਜ ਦਾ ਭਾਅ ਤਿੰਨ ਸੌ, ਸਵਾ ਤਿੰਨ ਸੌ।
ਪੁਖਰਾਜ ਤਿੰਨ ਸਵਾ ਤਿੰਨ ਸੌ ਰੁਪਏ ਵਿਕਿਆ ਵਾ। ਐਲ ਆਰ ਕੀ ਭਾਅ ਵਿਕਿਆ ਚੰਗਾ?
ਐਲ ਆਰ ਦਾ ਭਾਅ ਚੰਗੇ ਦਾ ਪੰਜ ਸੌ, ਸਾਢੇ ਪੰਜ ਸੌ ਭਾਅ ਹੈਗਾ।
ਐਲ ਆਰ ਪੰਜ ਸਾਢੇ ਪੰਜ ਸੌ ਰੁਪਏ ਵਿਕਿਆ ਵੀਰੇ।
ਬਾਕੀ ਘੀਆ ਕੱਦੂ ਜਿਹੜਾ ਮਲੇਰਕੋਟਲੇ ਵਾਲਾ ਕੱਦੂ ਕੀ ਭਾਅ ਵਿਕਿਆ ਪੁੱਤਰ?
ਸੱਤ ਅੱਠ ਰੁਪਏ ਕਿਲੋ ਹੋ ਗਿਆ ਜੀ ਅੱਜ ਤਾਂ।
ਸੱਤ ਅੱਠ ਤੋਂ ਦਸ ਰੁਪਏ ਦੇ ਵਿੱਚ ਵਿੱਚ। ਕੁਆਲਿਟੀ ਜਿਹੋ ਜੀ ਚੰਗੀ ਮਾੜੀ ਆ, ਚੰਗੀ ਮਾੜੀ ਉਹਦੇ ਹਿਸਾਬ ਨਾਲ ਬਸ।
ਬਾਈ ਜੀ, ਵਿਕਦਾ ਨਹੀਂ ਪਿਆ, ਵਿਕਦਾ ਨਹੀਂ।
ਤੇ ਲੌਕੀ ਕੀ ਭਾਅ ਵਿਕੀ ਆ?
ਲੌਕੀ ਇਹੀ ਭਾਈ ਸੱਤ ਅੱਠ ਰੁਪਏ।
ਬਸ ਸੱਤ ਅੱਠ ਰੁਪਏ ਦੇ ਆਸੇ ਪਾਸੇ ਲੌਕੀ ਆ। ਬਸ ਇਹ ਆ ਵੀ ਜੇ ਕੁਆਲਿਟੀ ਥੋੜੀ ਚੰਗੀ ਆ ਦੋ ਰੁਪਏ ਵੱਧ ਆ, ਬਸ ਇਹਦੇ ਆਸੇ ਪਾਸੇ ਆ। ਤੇ ਪੇਠਾ ਕੀ ਭਾਅ ਵੇਚਿਆ ਪੁੱਤਰ ਅੱਜ?
ਪੇਠਾ ਬਾਰਾਂ ਤੇਰਾਂ ਰੁਪਏ।
ਪੇਠਾ ਚੰਗਾ ਬਾਰਾਂ ਤੇਰਾਂ ਰੁਪਏ ਵਿਕ ਗਿਆ।
ਵਧੀਆ ਹਰਾ।
ਹਾਂ, ਤੇ ਛੋਲੀ ਅੱਜ ਕੀ ਭਾਅ ਰਹਿ ਗਿਆ?
ਛੋਲੀਆ ਬਾਰਾਂ ਤੇਰਾਂ ਛੋਲੀਆ ਵੀ।
ਛੋਲੀਆ ਚੰਗਾ ਦਸ ਤੋਂ ਲੈ ਕੇ ਬਾਰਾਂ ਤੇਰਾਂ ਰੁਪਏ ਚੰਗਾ ਟੌਪ ਦਾ ਮਾਲ ਵਿਕਿਆ ਵਾ। ਗੋਭੀ ਉਹੀ ਤਿੰਨ ਕੁ ਰੁਪਏ, ਗਾਜਰ ਅੱਠ ਤੋਂ ਦਸ ਦੇ ਵਿੱਚ ਵਿੱਚ ਚੰਗੇ ਮਾਲ। ਪਿਆਜ਼ ਜਿਹੜਾ ਸੀਕਰ ਵਾਲਾ ਉਹ ਪੰਦਰਾਂ ਸੋਲਾਂ ਦੇ ਆਸ-ਪਾਸ, ਤੇ ਨਾਸਕ ਵਾਲਾ ਵੀਹ ਤੋਂ ਪੱਚੀ ਰੁਪਏ ਦੇ ਵਿੱਚ ਵਿੱਚ ਕੁਆਲਿਟੀ ਅਕੋਰਡਿੰਗ। ਤੇ ਲਸਣ ਉੱਥੇ ਗਿਆ ਅੱਸੀ ਸੌ ਦੇ ਆਸੇ-ਪਾਸੇ। ਤੇ ਹਰੀ ਮਿਰਚ ਪਚਵੰਜਾ ਤੋਂ ਲੈ ਕੇ ਤੇ ਚਾਲੀ ਰੁਪਏ ਤੋਂ ਲੈ ਕੇ ਪਚਵੰਜਾ ਸੱਠ ਰੁਪਏ ਤੱਕ ਵਿਕੀ ਕੁਆਲਿਟੀ, ਤਿੰਨ ਚਾਰ ਕੁਆਲਿਟੀਆਂ ਆਉਂਦੀਆਂ। ਤੇ ਜਿਹੜੀ ਟਿੰਡੀ ਬਾਹਰਲੀ ਆ ਉਹਦਾ ਵਿਕੀ ਅੱਠ ਤੋਂ ਦਸ ਰੁਪਏ ਕਿਲੋ। ਆ ਚੂਚੂ ਬੈ ਚੂਚੂ ਪੰਦਰਾਂ ਤੋਂ ਵੀਹ ਰੁਪਏ ਦੇ ਦਰਮਿਆਨ ਵਿਕਿਆ ਵੀਰੇ। ਤੇ ਸ਼ਿਮਲਾ ਮਿਰਚ ਪੱਚੀ ਰੁਪਏ ਦੇ ਆਸੇ-ਪਾਸੇ, ਪੱਚੀ ਤੋਂ ਅਠਾਈ ਤੀਹ ਬਸ ਜਿਹੋ ਜਿਹੀ ਕੁਆਲਿਟੀ ਆ। ਤੇ ਟਮਾਟਰ ਦਸ ਤੋਂ ਬਾਰਾਂ ਦੇ ਵਿੱਚ ਵਿੱਚ ਬਸ।
ਟਮਾਟਰ ਦਸ ਰੁਪਏ ਕਿਲੋ ਦਾ।
ਤੇ ਖੀਰਾ ਜਿਹੜਾ ਕਾਲਾ ਵਾ ਦਸ ਤੋਂ ਬਾਰਾਂ ਰੁਪਏ ਦੇ ਆਸੇ-ਪਾਸੇ ਵਾ, ਜੇਬ ਜੀ ਕੁਆਲਿਟੀ ਉਹ ਜਿਹਾ ਰੇਟ ਆ। ਹਰਾ ਪਿਆਜ਼ ਅੱਜ ਜਿਹੜਾ ਚੰਗਾ ਉਹ ਤਾਂ ਦਸ ਕੁ ਰੁਪਏ ਦੇ ਅਕੋਰਡਿੰਗ ਵਿਕ ਗਿਆ। ਤੇ ਟਿੰਡੀ ਜਿਹੜੀ ਲੋਕਲ ਆ ਅੱਠ ਰੁਪਏ। ਟਿੰਡੀ ਜਿਹੜੀ ਲੋਕਲ ਆ ਉਹ ਜਿਹੜੀ ਬਹੁਤ ਜ਼ਿਆਦਾ ਚੰਗੀ ਆ ਉਹ ਤਾਂ ਵੀ ਬਾਈ ਰੁਪਏ ਤੱਕ ਵਿਕ ਗਈ ਆ। ਜਿਹੜੀ ਥੋੜੀ ਹਲਕੀ ਆ, ਮੰਨ ਲਓ ਕਿ ਦਾਗ ਵਾਲੀ ਆ, ਰੰਗ ਘੱਟ ਆ, ਉਹ ਪੰਦਰਾਂ ਰੁਪਏ ਤੋਂ ਲੈ ਕੇ ਵੀਹ ਰੁਪਏ ਦੇ ਵਿੱਚ ਵਿੱਚ। ਧਨੀਆ ਪੰਦਰਾਂ ਕੁ ਰੁਪਏ ਦੇ ਆਸੇ-ਪਾਸੇ। ਹਰਾ ਮਟਰ ਜਿਹੜਾ ਬਹੁਤ ਜ਼ਿਆਦਾ ਟੌਪ ਸੀਗਾ, ਟੌਪ ਕੁਆਲਿਟੀ ਪੈਂਤੀ ਰੁਪਏ ਤੱਕ ਵਿਕ ਗਿਆ। ਜਿਹੜਾ ਮੰਨ ਲਾ ਸੁੱਕਾ ਦਾਣਾ ਹੈ ਨਹੀਂਗਾ, ਜਿਹਦੇ 'ਚ ਸੁੱਕਾ ਦਾਣਾ ਥੋੜ੍ਹਾ ਸੀਗਾ ਜਾਇਜ਼, ਉਹ ਵਿਕਿਆ ਪੱਚੀ ਕੁ ਰੁਪਏ। ਹਰਾ ਮਟਰ ਠੀਕ ਸੀਗਾ। ਤੇ ਸੁੱਕਾ ਤਾਂ ਉਹ ਮੰਨ ਲਾ ਪੰਦਰਾਂ ਕੁ ਰੁਪਏ ਕਿਲੋ ਦੇ ਆਸ-ਪਾਸ ਆ ਜਿਹੜਾ ਬਾਹਲਾ ਸੁੱਕਾ ਵਾ। ਬੰਦ ਗੋਭੀ ਉਹੀ ਢਾਈ ਤਿੰਨ ਰੁਪਏ ਕਿਲੋ। ਤੇ ਬੈਂਗਣ ਪੰਦਰਾਂ ਕੁ ਰੁਪਏ ਦੇ, ਗਾਜਰ ਅੱਠ ਤੋਂ ਦਸ ਕੁ ਰੁਪਏ ਦੇ ਵਿੱਚ ਵਿੱਚ ਵਿਕੀ ਆ ਜੇਬ ਜੀ ਚੰਗੀ ਮਾੜੀ। ਤੇ ਗੋਭੀ ਵੀ ਤਿੰਨ ਕੁ ਰੁਪਏ ਦੇ ਆਸ-ਪਾਸ ਹੀ ਆ। ਗੋਭੀ ਦਾ ਬਾਜ਼ਾਰ ਨਹੀਂ ਉੱਠਦਾ ਲੱਗਦਾ। ਗੋਭੀ ਚੰਗੀ ਤਿੰਨ ਕੁ ਰੁਪਏ ਦੇ ਆਸੇ-ਪਾਸੇ।
ਕਹਿੰਦਾ ਆਲੂ ਕਦੋਂ ਵੀ।
ਆਲੂ ਜਿਹੜਾ ਡਾਇਮੰਡ ਆ,
ਆੜ ਤੇ ਬੈਠੇ ਆ ਵਿਹਲੇ
ਆੜਤ ਕੇ ਬੈਠੇ ਸਾਡੇ ਉਸਤਾਦ ਜੀ ਚੀਮਾ ਸਾਹਿਬ।
ਸਿੰਘ ਜੀ। ਇਹ ਡਾਇਮੰਡ ਵਿਕਿਆ ਯਾਰ ਗੋਰੇ ਚਾਰ ਸੌ ਰੁਪਏ।
ਡਾਇਮੰਡ ਬਹੁਤ ਵਧੀਆ ਚਾਰ ਸੌ ਰੁਪਏ ਵਿਕਿਆ, ਰੰਗਦਾਰ ਮਾਲ ਚੰਗਾ।
ਲੋਕਰ ਵਿਕਿਆ ਤਿੰਨ ਸੌ ਪੰਜਾਹ ਰੁਪਏ ਤੋਂ ਚਾਰ ਸੌ ਰੁਪਏ ਵਿੱਚ।
ਲੋਕਰ ਸਾਢੇ ਤਿੰਨ ਸੌ ਤੋਂ ਚਾਰ ਸੌ ਦੇ ਵਿੱਚ ਵਿੱਚ ਵਿਕ ਗਿਆ।
ਡਾਇਮੰਡ ਚਾਰ ਸੌ ਰੁਪਏ।
ਡਾਇਮੰਡ ਹੋਈ ਚਾਰ ਸੌ।
ਪਖਰਾਜ ਦਾ ਭਾਅ ਤਿੰਨ ਸੌ ਸਵਾ ਤਿੰਨ ਸੌ।
ਬਖਰਾਜ ਤਿੰਨ ਸਵਾ ਤਿੰਨ ਸੌ ਰੁਪਏ ਵਿਕਿਆ ਵਾ। ਐਲ ਆਰ ਕੀ ਭਾਅ ਵਿਕਿਆ ਚੰਗਾ?
ਐਲ ਆਰ ਦਾ ਭਾਅ ਚੰਗੇ ਦਾ ਪੰਜ ਸੌ ਸਾਢੇ ਪੰਜ ਸੌ ਭਾਅ ਹੈਗਾ।
ਐਲ ਆਰ ਪੰਜ ਸਾਢੇ ਪੰਜ ਸੌ ਰੁਪਏ ਵਿਕਿਆ ਵੀਰੇ।
ਬਾਕੀ ਘੀਆ ਕੱਦੂ ਜਿਹੜਾ ਮਲੇਰਕੋਟਲੇ ਵਾਲਾ ਕੱਦੂ ਕੀ ਭਾਅ ਵਿਕਿਆ ਪੁੱਤਰ?
ਸੱਤ ਅੱਠ ਰੁਪਏ ਕਿਲੋ ਹੋ ਗਏ ਜੀ।
ਸੱਤ ਅੱਠ ਤੋਂ ਦਸ ਰੁਪਏ ਦੇ ਵਿੱਚ ਵਿੱਚ ਕੁਆਲਿਟੀ ਜੀ ਜੀ ਚੰਗੀ ਮਾੜੀ ਆ, ਚੰਗੀ ਮਾੜੀ ਉਹਦੇ ਹਿਸਾਬ ਨਾਲ ਬਸ।
ਨਹੀਂ ਪਿਆ, ਵਿਕਦਾ ਨਹੀਂ।
ਤੇ ਲੌਕੀ ਕੀ ਭਾਅ ਵਿਕੀ ਆ?
ਲੌਕੀ ਉਹੀ ਭਾਈ ਸੱਤ ਅੱਠ ਰੁਪਏ।
ਬਸ ਸੱਤ ਅੱਠ ਰੁਪਏ ਦੇ ਆਸੇ ਪਾਸੇ ਲੌਕੀ ਆ। ਬਸ ਇਹ ਆ ਵੀ ਜੇ ਕੁਆਲਿਟੀ ਥੋੜੀ ਚੰਗੀ ਆ ਦੋ ਰੁਪਏ ਵੱਧ ਆ, ਬਸ ਇਹਦੇ ਆਸੇ ਪਾਸੇ ਆ। ਤੇ ਪੇਠਾ ਕੀ ਭਾਅ ਵੇਚਿਆ ਪੁੱਤਰ ਅੱਜ?
ਪੇਠਾ ਬਾਰਾਂ ਤੇਰਾਂ ਰੁਪਏ।
ਪੇਠਾ ਚੰਗਾ ਬਾਰਾਂ ਤੇਰਾਂ ਰੁਪਏ ਵਿਕ ਗਿਆ, ਹਾਂ।
ਵਧੀਆ ਹਰਾ।
ਤੇ ਛੋਲੀ ਅੱਜ ਕੀ ਭਾਅ ਰਹਿ ਗਿਆ?
ਛੋਲੀਆ ਬਾਰਾਂ ਤੇਰਾਂ। ਛੋਲੀਆ
ਛੋਲੀਆ ਚੰਗਾ ਦਸ ਤੋਂ ਲੈ ਕੇ ਬਾਰਾਂ ਤੇਰਾਂ ਰੁਪਏ ਚੰਗਾ ਟੌਪ ਦਾ ਮਾਲ ਵਿਕਿਆ ਵਾ। ਗੋਭੀ ਉਹੀ ਤਿੰਨ ਕੁ ਰੁਪਏ, ਗਾਜਰ ਅੱਠ ਤੋਂ ਦਸ ਦੇ ਵਿੱਚ ਵਿੱਚ ਚੰਗੇ ਮਾਲ। ਪਿਆਜ਼ ਜਿਹੜਾ ਸੀਕਰ ਵਾਲਾ ਉਹ ਪੰਦਰਾਂ ਸੋਲਾਂ ਦੇ ਆਸ-ਪਾਸ, ਤੇ ਨਾਸਕ ਵਾਲਾ ਵੀਹ ਤੋਂ ਪੱਚੀ ਰੁਪਏ ਦੇ ਵਿੱਚ ਵਿੱਚ ਕੁਆਲਿਟੀ ਅਕੋਰਡਿੰਗ। ਤੇ ਲਸਣ ਉੱਥੇ ਗਿਆ ਅੱਸੀ ਸੌ ਦੇ ਆਸੇ-ਪਾਸੇ। ਤੇ ਹਰੀ ਮਿਰਚ ਪਚਵੰਜਾ ਤੋਂ ਲੈ ਕੇ ਤੇ ਚਾਲੀ ਰੁਪਏ ਤੋਂ ਲੈ ਕੇ ਪਚਵੰਜਾ ਸੱਠ ਰੁਪਏ ਤੱਕ ਰਹਿ ਗਈ ਕੁਆਲਿਟੀ, ਤਿੰਨ ਚਾਰ ਕੁਆਲਿਟੀਆਂ ਆਉਂਦੀਆਂ। ਤੇ ਜਿਹੜੀ ਟਿੰਡੀ ਬਾਹਰਲੀ ਆ ਉਹਦਾ ਵਿਕੀ ਅੱਠ ਤੋਂ ਦਸ ਰੁਪਏ ਕਿਲੋ। ਆ ਚੂਚੂ ਬੈ ਚੂਚੂ ਪੰਦਰਾਂ ਤੋਂ ਵੀਹ ਰੁਪਏ ਦੇ ਦਰਮਿਆਨ ਵਿਕਿਆ ਵੀਰੇ। ਤੇ ਸ਼ਿਮਲਾ ਮਿਰਚ ਪੱਚੀ ਰੁਪਏ ਦੇ ਆਸੇ-ਪਾਸੇ, ਪੱਚੀ ਤੋਂ ਅਠਾਈ ਤੀਹ ਬਸ ਜੇਬ ਜੇ ਕੁਆਲਿਟੀ ਆ। ਤੇ ਟਮਾਟਰ ਦਸ ਤੋਂ ਬਾਰਾਂ ਦੇ ਵਿੱਚ ਵਿੱਚ ਬਸ।
ਦਸ ਰੁਪਏ ਕਿਲੋ।
ਤੇ ਖੀਰਾ ਜਿਹੜਾ ਕਾਲਾ ਵਾ ਦਸ ਤੋਂ ਬਾਰਾਂ ਰੁਪਏ ਦੇ ਆਸੇ-ਪਾਸੇ ਵਾ, ਜੇਬ ਜੀ ਕੁਆਲਿਟੀ ਉਹ ਜਿਹਾ ਰੇਟ ਆ। ਹਰਾ ਪਿਆਜ਼ ਅੱਜ ਜਿਹੜਾ ਚੰਗਾ ਉਹ ਤਾਂ ਦਸ ਰੁਪਏ ਦੇ ਅਕੋਰਡਿੰਗ ਵਿਕ ਗਿਆ। ਤੇ ਟਿੰਡੀ ਜਿਹੜੀ ਲੋਕਲ ਆ ਅੱਠ ਰੁਪਏ। ਟਿੰਡੀ ਜਿਹੜੀ ਲੋਕਲ ਆ ਉਹ ਜਿਹੜੀ ਬਹੁਤ ਜ਼ਿਆਦਾ ਚੰਗੀ ਆ ਉਹ ਤਾਂ ਵੀ ਬਾਈ ਰੁਪਏ ਤੱਕ ਵਿਕ ਗਈ ਆ। ਜਿਹੜੀ ਥੋੜੀ ਹਲਕੀ ਆ, ਮੰਨ ਲਓ ਕਿ ਦਾਗ ਵਾਲੀ ਆ, ਰੰਗ ਘੱਟ ਆ, ਉਹ ਪੰਦਰਾਂ ਰੁਪਏ ਤੋਂ ਲੈ ਕੇ ਵੀਹ ਰੁਪਏ ਦੇ ਵਿੱਚ ਵਿੱਚ। ਧਨੀਆ ਪੰਦਰਾਂ ਰੁਪਏ ਦੇ ਆਸੇ-ਪਾਸੇ। ਹਰਾ ਮਟਰ ਜਿਹੜਾ ਬਹੁਤ ਜ਼ਿਆਦਾ ਟੌਪ ਸੀਗਾ, ਟੌਪ ਕੁਆਲਿਟੀ ਪੈਂਤੀ ਰੁਪਏ ਤੱਕ ਵਿਕ ਗਿਆ। ਜਿਹੜਾ ਮੰਨ ਲਾ ਸੁੱਕਾ ਦਾਣਾ ਹੈ ਨਹੀਂਗਾ, ਜਿਹ 'ਚ ਸੁੱਕਾ ਦਾਣਾ ਥੋੜ੍ਹਾ ਸੀਗਾ ਜਾਇਜ਼, ਉਹ ਵਿਕਿਆ ਪੱਚੀ ਰੁਪਏ। ਹਰਾ ਮਟਰ ਠੀਕ ਸੀਗਾ। ਤੇ ਸੁੱਕਾ ਤਾਂ ਉਹ ਮੰਨ ਲਾ ਪੰਦਰਾਂ ਕੁ ਰੁਪਏ ਕਿਲੋ ਦੇ ਆਸ-ਪਾਸ ਆ ਜਿਹੜਾ ਬਾਹਲਾ ਸੁੱਕਾ ਵਾ। ਬੰਦ ਗੋਭੀ ਉਹੀ ਢਾਈ ਤਿੰਨ ਰੁਪਏ ਕਿਲੋ। ਤੇ ਬੈਂਗਣ ਪੰਦਰਾਂ ਕੁ ਰੁਪਏ ਦੇ, ਗਾਜਰ ਅੱਠ ਤੋਂ ਦਸ ਕੁ ਰੁਪਏ ਦੇ ਵਿੱਚ ਵਿੱਚ ਵਿਕੀ ਆ ਜੇਬ ਜੀ ਚੰਗੀ ਮਾੜੀ। ਤੇ ਗੋਭੀ ਤਿੰਨ ਕੁ ਰੁਪਏ ਦੇ ਆਸ-ਪਾਸ ਹੀ ਆ। ਗੋਭੀ ਦਾ ਬਾਜ਼ਾਰ ਨਹੀਂ ਉੱਠਦਾ ਲੱਗਦਾ। ਗੋਭੀ ਚੰਗੀ ਤਿੰਨ ਕੁ ਰੁਪਏ ਦੇ ਆਸੇ-ਪਾਸੇ।
ਆਲੂ ਕਦੋਂ ਵੀ
ਆਲੂ ਜਿਹੜਾ ਡਾਇਮੰਡ ਆ,
ਆੜ ਤੇ ਬੈਠੇ ਆ ਵਿਹਲੇ।
ਆੜਤ ਕੇ ਬੈਠੇ ਸਾਡੇ ਉਸਤਾਦ ਜੀ ਚੀਮਾ ਸਾਹਿਬ।
ਸਿੰਘ ਜੀ, ਇਹ ਡਾਇਮੰਡ ਵਿਕਿਆ ਜੀ ਅੱਜ ਕੋਲੇ ਚਾਰ ਸੌ ਰੁਪਏ।
ਡਾਇਮੰਡ ਬਹੁਤ ਵਧੀਆ ਚਾਰ ਸੌ ਰੁਪਏ ਵਿਕਿਆ, ਰੰਗਦਾਰ ਮਾਲ ਚੰਗਾ।
ਤਿੰਨ ਸੌ ਪੰਜਾਹ ਰੁਪਏ ਤੋਂ ਚਾਰ ਸੌ ਰੁਪਏ ਵਿੱਚ।
ਲੋਕਰ ਸਾਢੇ ਤਿੰਨ ਸੌ ਤੋਂ ਚਾਰ ਸੌ ਦੇ ਵਿੱਚ ਵਿੱਚ ਵਿਕ ਗਿਆ।
ਡਾਇਮੰਡ ਚਾਰ ਸੌ ਰੁਪਏ।
ਡਾਇਮੰਡ ਹੋਈ ਚਾਰ ਸੌ।
ਪਖਰਾਜ ਦਾ ਭਾਅ ਤਿੰਨ ਸੌ, ਸਵਾ ਤਿੰਨ ਸੌ।
ਬਖਰਾਜ ਤਿੰਨ ਸਵਾ ਤਿੰਨ ਸੌ ਰੁਪਏ ਵਿਕਿਆ ਵਾ। ਐਲ ਆਰ ਕੀ ਭਾਅ ਵਿਕਿਆ ਚੰਗਾ?
ਐਲ ਆਰ ਦਾ ਭਾਅ ਚੰਗੇ ਦਾ ਪੰਜ ਸੌ, ਸਾਢੇ ਪੰਜ ਸੌ ਭਾਅ ਹੈਗਾ।
ਐਲ ਆਰ ਪੰਜ ਸਾਢੇ ਪੰਜ ਸੌ ਰੁਪਏ ਵਿਕਿਆ ਵੀਰੇ। ਬਾਕੀ ਘੀਆ ਕੱਦੂ ਜਿਹੜਾ ਮਲੇਰਕੋਟਲੇ ਵਾਲਾ ਕੱਦੂ ਕੀ ਭਾਅ ਵਿਕਿਆ ਪੁੱਤਰ?
ਸੱਤ ਅੱਠ ਰੁਪਏ ਕਿਲੋ ਹੋ ਗਿਆ ਜੀ।
ਸੱਤ ਅੱਠ ਤੋਂ ਦਸ ਰੁਪਏ ਦੇ ਵਿੱਚ ਵਿੱਚ। ਕੁਆਲਿਟੀ ਜੀ ਜੀ ਚੰਗੀ ਮਾੜੀ ਆ?
ਨਹੀਂ ਪਿਆ, ਵਿਕਦਾ ਨਹੀਂ।
ਚੰਗੀ ਮਾੜੀ ਉਹਦੇ ਹਿਸਾਬ ਨਾਲ ਬਸ। ਤੇ ਲੌਕੀ ਕੀ ਭਾਅ ਵਿਕੀ ਆ?
ਲੋਕੀ ਉਹੀ ਭਾਈ ਸੱਤ ਅੱਠ ਰੁਪਏ।
ਬਸ ਸੱਤ ਅੱਠ ਰੁਪਏ ਦੇ ਆਸੇ ਪਾਸੇ ਲੌਕੀ ਆ। ਬਸ ਇਹ ਆ ਵੀ ਜੇ ਕੁਆਲਿਟੀ ਥੋੜੀ ਚੰਗੀ ਆ, ਦੋ ਰੁਪਏ ਵੱਧ ਆ, ਬਸ ਇਹਦੇ ਆਸੇ ਪਾਸੇ ਆ। ਤੇ ਪੇਠਾ ਕੀ ਭਾਅ ਵੇਚਿਆ ਪੁੱਤਰ ਅੱਜ?
ਪੇਠਾ ਬਾਰਾਂ ਤੇਰਾਂ ਰੁਪਏ।
ਪੇਠਾ ਚੰਗਾ ਬਾਰਾਂ ਤੇਰਾਂ ਰੁਪਏ ਵਿਕ ਗਿਆ।
ਵਧੀਆ ਹਰਾ।
ਹਾਂ, ਤੇ ਛੋਲੀ ਅੱਜ ਕੀ ਭਾਅ ਰਹਿ ਗਿਆ?
ਛੋਲੀਆ ਬਾਰਾਂ ਤੇਰਾਂ ਛੋਲੀਆ।
ਛੋਲੀਆ ਚੰਗਾ ਦਸ ਤੋਂ ਲੈ ਕੇ ਬਾਰਾਂ ਤੇਰਾਂ ਰੁਪਏ, ਚੰਗਾ ਟੌਪ ਦਾ ਮਾਲ ਵਿਕਿਆ ਵਾ। ਗੋਭੀ ਉਹੀ ਤਿੰਨ ਕੁ ਰੁਪਏ, ਗਾਜਰ ਅੱਠ ਤੋਂ ਦਸ ਦੇ ਵਿੱਚ ਵਿੱਚ ਚੰਗੇ ਮਾਲ।